ਅੱਜ ਤੀਜਾ ਦਿਨ ਹੈ ਤੇ ਕੋਈ ਅਸਰ ਹੁੰਦਾ ਹੋਇਆ ਸਰਕਾਰਾਂ ਤੇ ਤਾਂ ਨਜ਼ਰ ਨਹੀਂ ਆ ਰਿਹਾ।
ਸਰਕਾਰ ਨੂੰ ਸੋਚਣਾ ਪਊ, ਅਸਰ ਹੋਊਗਾ, ਹੌਲੀ ਹੌਲੀ ਹੋ ਜਾਵੇ, 1 ਲੱਖ ਤੋਂ ਹੋ ਜਾਵੇ, ਇਹ ਤਾਂ ਉਹਨਾਂ ਨੂੰ ਵਾਪਸ ਲੈਣੇ ਪੈਣਗੇ। ਹੁਣ ਲੈ ਲਵੇ ਚੰਗਾ ਰਹੂਗਾ, ਚਾਰ ਵੋਟਾਂ ਬਟੋਰ ਲੂਗਾ, ਨਹੀਂ ਉਹਨੂੰ ਇੱਕ ਵੀ ਵੋਟ ਨਹੀਂ ਪੈਣੀ। ਪਿੰਡਾਂ 'ਚ ਪਾਥੀਆਂ ਹੀ ਪੈਣੀਆਂ ਨੇ ਇਹਨਾਂ ਦੇ। ਹੁਣ ਆ ਜਾਓ, ਲੜ ਲਓ, ਇੱਕ ਮੋਢੇ ਹੋ ਕੇ ਖੜ ਲਓ, ਕੁਛ ਬਚ ਜੂਗਾ, ਨਹੀਂ ਕੁਛ ਵੀ ਨਹੀਂ ਬਚਣਾ। ਨੌਕਰੀਆਂ ਕਰਦੇ ਫਿਰੂਗੇ ਟਿਫਨ ਚੱਕ ਕੇ। ਉਹਨਾਂ ਨੂੰ ਇਹ ਆ ਵੀ ਸਾਡੀ ਸ਼ਹਿਰ ਦੀ ਜ਼ਮੀਨ ਆ, ਮਹਿੰਗੀ ਜ਼ਮੀਨ ਆ, ਅਸੀਂ ਤਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਲੰਘ ਜਾਂਗੇ। ਪਰ ਬਾਹਰਲੇ ਮੁਲਕ ਵੀ ਨਹੀਂ ਸਾਂਭਦੇ ਜਦ ਬੰਦਾ ਆਪਣੇ ਮੁਲਕ ਦੀ ਵੀ ਨਾ ਕਰੇ। ਜਿੱਥੇ ਕਹਿੰਦੇ ਖਾਈਏ ਉਹਦਾ ਸ਼ੁਕਰ ਮਨਾਈਏ ਉਹ ਮੁਲਕ ਦਾ।
ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਕਿਸਾਨੀ ਅੰਦੋਲਨ ਦਾ ਅੱਜ ਤੀਜਾ ਦਿਨ ਹੈ ਤੇ ਇਹ ਤਸਵੀਰਾਂ ਤੀਸਰੇ ਦਿਨ ਦੀਆਂ ਨੇ। ਕਿਸਾਨ ਹਾਲੇ ਵੀ ਉਸੇ ਤਰੀਕੇ ਦੇ ਨਾਲ ਡਟੇ ਹੋਏ ਨੇ ਤੇ ਅੱਜ ਸਵੇਰ ਤੋਂ ਲੈ ਕੇ ਹਾਲੇ ਤੱਕ ਜਿਹੜੇ ਅਥਰੂ ਗੈਸ ਦੇ ਗੋਲੇ ਨਹੀਂ ਛੱਡੇ ਗਏ, ਕਿਉਂਕਿ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਟੋਲ ਬੈਰੀਅਰ ਦੇ ਬਿਲਕੁਲ ਨਜ਼ਦੀਕ ਤੱਕ ਕਿਸਾਨ ਨੇ, ਕੱਲ ਇਹ ਤੋਂ ਥੋੜਾ ਪਿੱਛੇ ਸੀ, ਅੱਜ ਉਹ ਥੋੜਾ ਹੋਰ ਅੱਗੇ ਤੱਕ ਪਹੁੰਚ ਚੁੱਕੇ ਨੇ। ਦੂਸਰੇ ਪਾਸੇ ਵੀ, ਦੂਸਰੀ ਸਾਈਡ ਤੇ ਵੀ, ਇਸ ਸੱਜੇ ਸਾਈਡ ਤੇ ਵੀ ਜਿਹੜੇ ਕਿਸਾਨ ਨੇ ਉਹ ਡਟੇ ਹੋਏ ਨੇ, ਰੱਸੇ ਬੰਨ੍ਹ ਕੇ ਰੋਕਿਆ ਹੋਇਆ ਤੇ ਇਹਨਾਂ ਤੋਂ ਦੂਸਰੇ ਪਾਸੇ ਜਿਹੜੀ ਹੈ ਉਹ ਸੁਰੱਖਿਆ ਫੋਰਸਾਂ ਤਾਇਨਾਤ ਨੇ ਤਾਂ ਕਿ ਕਿਸੇ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਤਸਵੀਰਾਂ ਨੇ, ਸਵੇਰ ਤੋਂ ਹੀ ਇੱਥੇ ਲੰਗਰ ਚੱਲ ਰਹੇ ਨੇ। ਕਿਸਾਨ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਮੌਜੂਦ ਨੇ। ਇੱਥੇ ਕੁਝ ਵੱਖ-ਵੱਖ ਪਿੰਡਾਂ ਤੋਂ ਵੀ ਕਿਸਾਨ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰ ਉਹ ਕਿੱਥੋਂ ਆਏ ਨੇ ਤੇ ਇਸ ਬਾਰੇ ਕੀ ਸੋਚਦੇ ਨੇ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਆਏ ਹੋ?
ਹਰਮੀਤ ਸਿੰਘ, ਫਤਿਹਗੜ੍ਹ ਜ਼ਿਲ੍ਹੇ ਚੋਂ ਆਇਆ ਜੀ ਵੀਰ ਜੀ। ਗੋਬਿੰਦਗੜ੍ਹ ਸਾਨੂੰ ਸ਼ਹਿਰ ਪੈਂਦਾ, ਮਾਜਰੀ ਮਿਸ਼ਰੀ ਸਾਡਾ ਪਿੰਡ ਆ। ਸਾਡੇ ਆਲੇ ਦੁਆਲੇ ਜਿਹੜੇ ਪਿੰਡ ਨੇ, ਜੱਸੜਾਂ, ਮਾਜਰੀ ਤੇ ਕੁੰਭਾ, ਚਤਰਪੁਰਾ, ਅੰਬਾ ਮਾਜਰਾ, ਕੁੰਬੜਾ, ਇਹ ਪਿੰਡ ਚੋਂ ਇੱਕ ਵੀ ਬੰਦਾ ਨਹੀਂ ਆਇਆ ਅੰਦੋਲਨ ਦੇ ਵਿੱਚ। ਮੈਂ ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀਰੇ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਆ ਜਾਓ, ਲੜ ਲਓ, ਇੱਕ ਮੋਢੇ ਹੋ ਕੇ ਖੜ ਲਓ, ਕੁਛ ਬਚ ਜੂਗਾ, ਨਹੀਂ ਕੁਛ ਵੀ ਨਹੀਂ ਬਚਣਾ। ਨੌਕਰੀਆਂ ਕਰਦੇ ਫਿਰੂਗੇ ਟਿਫਨ ਚੱਕ ਕੇ।
ਬਿਲਕੁਲ, ਕੀ ਲੱਗਦਾ ਤੁਹਾਨੂੰ ਜਿਹੜੇ ਪਿੰਡਾਂ ਦੇ ਤੁਸੀਂ ਨਾਮ ਦੱਸ ਰਹੇ ਹੋ ਜਿੱਥੋਂ ਕਿਸਾਨ ਨਹੀਂ ਆਏ, ਕਿਉਂ ਨਹੀਂ ਆਏ?
ਬਸ ਉਹਨਾਂ ਨੂੰ ਇਹ ਆ ਵੀ ਸਾਡੀ ਸ਼ਹਿਰ ਦੀ ਜ਼ਮੀਨ ਆ, ਮਹਿੰਗੀ ਜ਼ਮੀਨ ਆ, ਅਸੀਂ ਤਾਂ ਵੇਚ ਕੇ ਬਾਹਰਲੇ ਮੁਲਕਾਂ ਨੂੰ ਲੰਘ ਜਾਂਗੇ। ਪਰ ਬਾਹਰਲੇ ਮੁਲਕ ਵੀ ਨਹੀਂ ਸਾਂਭਦੇ ਜਦ ਬੰਦਾ ਆਪਣੇ ਮੁਲਕ ਦੀ ਵੀ ਨਾ ਕਰੇ। ਜਿੱਥੇ ਕਹਿੰਦੇ ਖਾਈਏ ਉਹਦਾ ਸ਼ੁਕਰ ਮਨਾਈਏ ਉਹ ਮੁਲਕ ਦਾ।
ਇਹ ਜਿਹੜਾ ਅੱਜ ਤੀਜਾ ਦਿਨ ਹੈ ਤੇ ਕੋਈ ਅਸਰ ਹੁੰਦਾ ਹੋਇਆ ਸਰਕਾਰਾਂ ਤੇ ਤਾਂ ਨਜ਼ਰ ਨਹੀਂ ਆ ਰਿਹਾ। ਤੁਸੀਂ ਇਸ ਪੂਰੇ ਅੰਦੋਲਨ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਸਰਕਾਰ ਕੀ ਸੋਚ ਰਹੀ ਹੈ?
ਵੀਰੇ, ਸਰਕਾਰ ਨੂੰ ਸੋਚਣਾ ਪਊ, ਅਸਰ ਹੋਊਗਾ, ਹੌਲੀ ਹੌਲੀ ਹੋ ਜਾਵੇ, 1 ਲੱਖ ਤੋਂ ਹੋ ਜਾਵੇ, ਇਹ ਤਾਂ ਉਹਨਾਂ ਨੂੰ ਵਾਪਸ ਲੈਣੇ ਪੈਣਗੇ। ਹੁਣ ਲੈ ਲਵੇ ਚੰਗਾ ਰਹੂਗਾ, ਚਾਰ ਵੋਟਾਂ ਬਟੋਰ ਲੂਗਾ, ਨਹੀਂ ਉਹਨੂੰ ਇੱਕ ਵੀ ਵੋਟ ਨਹੀਂ ਪੈਣੀ। ਪਿੰਡਾਂ 'ਚ ਪਾਥੀਆਂ ਹੀ ਪੈਣੀਆਂ ਨੇ ਇਹਨਾਂ ਦੇ।
ਬਿਲਕੁਲ, ਕੁਝ ਹੋਰ ਕਿਸਾਨਾਂ ਨਾਲ ਗੱਲ ਕਰਦੇ। ਤੁਸੀਂ ਕਿੱਥੋਂ ਆਏ ਹੋ ਬਾਬਾ ਜੀ?
ਪਿੰਡ ਤੇ ਚੱਕ ਸਿਕੰਦਰ ਦੀ ਗੱਲ ਨਹੀਂ ਐਵੇਂ।
ਅੱਛਾ, ਕਿਹੜੇ ਕਿਹੜੇ ਪਿੰਡ ਤੋਂ?
ਮੇਰੇ ਪਿੰਡ, ਸਾਡੇ ਪਿੰਡ ਚੋਂ ਵੀਰ ਜੀ ਕੋਈ ਨਹੀਂ ਆਇਆ, ਕੋਈ ਮਾੜੀ, ਅਸੀਂ ਸੁਨੇਹਾ ਲਾ ਰਹੇ ਹਾਂ, ਕੋਈ ਮਾੜੀ ਗੱਲ ਨਹੀਂ।
ਠੀਕ ਹੈ, ਇੱਥੇ ਵੱਡੇ ਗਿਣਤੀ 'ਚ ਕਿਸਾਨ ਆਏ ਵੀ ਹੋਏ ਨੇ, ਉਹ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਨੇ। ਤੁਸੀਂ ਕਿਹੜੇ ਪਿੰਡ ਤੋਂ ਆਏ ਹੋ?
ਅਸੀਂ ਵੀ ਮਾਜਰੀ ਮਿਸ਼ਰੀ ਦੇ।
ਮੇਰਾ ਭਾਈ ਉਹ ਆ ਛੋਟਾ।
ਪਰਵਿੰਦਰ ਸਿੰਘ ਆ ਮੇਰਾ ਨਾਮ ਜੀ। ਹਾਂਜੀ।
ਕਿਸ ਦਿਨ ਆਏ ਤੁਸੀਂ?
ਅੱਜ ਆਏ ਆ ਜੀ। ਹਾਂਜੀ, ਤੀਜਾ ਦਿਨ ਹੋ ਗਿਆ ਅੱਜ, ਅੱਜ ਆਏ ਆ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਇਹੀ ਕਹਿੰਦੇ ਆ ਵੀ ਸਾਨੂੰ ਹੈਰਾਨ ਨਾ ਕਰੇ। ਸਾਨੂੰ ਆਹ ਸੜਕਾਂ ਤੇ ਰੋਲਿਆ ਪਿਆ ਇਹਨਾਂ ਨੇ। ਆਹ ਕੰਮ ਦਾ ਟਾਈਮ ਹੁੰਦਾ, ਇਹਨਾਂ ਨੇ ਸਾਨੂੰ ਸ਼ਹਿਰ ਆਪਣੇ ਸੜਕਾਂ ਤੇ ਰੋਲਿਆ ਪਿਆ। ਸਾਡੀਆਂ ਮੰਗਾਂ ਮੰਨ ਕੇ ਸਾਨੂੰ ਵਾਪਸ ਤੋਰਿਆ ਜਾਵੇ, ਖਾਲੀ ਹੱਥ ਨਾ ਤੋਰਿਆ ਜਾਵੇ ਸਾਨੂੰ।
ਬਿਲਕੁਲ, ਕਿਸਾਨ ਜਿਹੜੇ ਆਏ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਸਾਨੂੰ ਇੱਥੋਂ ਖਾਲੀ ਹੱਥ ਨਾ ਤੋਰੇ, ਕੰਮ ਦਾ ਟਾਈਮ ਹੈ ਤੇ ਉਹ ਆਪਣਾ ਕੰਮ ਕਰਨ ਜਾ ਕੇ ਸੜਕਾਂ ਤੇ ਉਹਨਾਂ ਨੂੰ ਨਾ ਰੋਲਣਾ ਪਵੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਇਮਰਾਨ ਖਾਨ, Punjabi Bulletin.